ਸਿਵਲ ਹਸਪਤਾਲ Fazilka ਵਿੱਚ ਦਵਾਈ ਲੈਣ ਆਏ ਇੱਕ ਨੌਜਵਾਨ ਦਾ ਮੋਟਰਸਾਈਕਲ ਚੋਰੀ ਹੋ ਗਿਆ। ਨੌਜਵਾਨ ਨੇ ਦੱਸਿਆ ਕਿ ਜਦੋਂ ਉਹ ਦਵਾਈ ਲੈਣ ਸਿਵਲ ਹਸਪਤਾਲ Fazilka ਦੇ ਅੰਦਰ ਗਿਆ ਤਾਂ ਪਿੱਛੋਂ ਇੱਕ ਵਿਅਕਤੀ ਉਸ ਦਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਉਸ ਨੇ ਚੋਰ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਉੱਥੋਂ ਫਰਾਰ ਹੋ ਗਿਆ। ਉਸ ਨੇ ਪੁਲਿਸ ਤੋਂ ਚੋਰ ਨੂੰ ਕਾਬੂ ਕਰਕੇ ਉਸ ਦਾ ਮੋਟਰਸਾਈਕਲ ਵਾਪਸ ਦਿਵਾਉਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਲਾਧੂਕਾ ਜੀ। ਮੈਂ ਇੱਥੇ ਦਵਾਈ ਲੈਣ ਆਇਆ ਸੀ ਹਸਪਤਾਲ ਸਰਕਾਰੀ ਆਪਣੇ 'ਚ, ਤੇ ਬਾਹਰਲੀ ਸਾਈਡ ਮੈਂ ਦਵਾਈ ਲੈ ਕੇ ਨਿਕਲਿਆ ਤਾਂ ਮੋਟਰਸਾਈਕਲ ਉਵੇਂ ਚੱਕਦਾ ਨਿਕਲ ਗਿਆ। ਇੱਕ ਦੋ ਗੇੜੇ ਲਾਏ ਸੀ, ਉਹ ਅੰਬਲੀ ਸੀਗਾ। ਮੈਂ ਮਗਰ ਤਾਂ ਭੱਜਿਆ ਪਰ ਨਹੀਂ ਪਤਾ ਲੱਗਿਆ ਹੁੰਦਾ। ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਕਿਹੜੀ ਸਾਈਡ ਭੱਜਿਆ, ਗੇਟ ਦੇ ਵਿੱਚ ਤੱਕ ਤੱਕ ਭੱਜਿਆ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ। ਅੰਬਲੀ ਸੀਗਾ ਤੇ ਚਿਹਰਾ ਤਾਂ ਦੇਖਿਆ ਸੀ ਮੈਂ, ਪਰ ਅੱਗੋਂ ਹੁਣ ਕੈਮਰਾ ਨਹੀਂ ਉੱਥੇ ਹੈਗਾ ਸੀ, ਉਹ ਤਾਂ ਪਤਾ ਨਹੀਂ ਲੱਗਿਆ ਹੁਣ ਕੈਮਰੇ 'ਚ ਤਾਂ ਮਗਰ ਤਾਂ ਭੱਜਿਆ ਸੀ ਮੈਂ।
ਮੋਟਰਸਾਈਕਲ ਲਗਾਇਆ ਕਿੱਥੇ ਹੋਇਆ ਸੀ?
ਜੀ, ਆਪਾਂ ਨਾਲ ਹੀ ਪਿਛਲੀ ਸਾਈਡ ਲਗਾਇਆ ਸੀ, ਗੱਡੀ ਦੇ ਨਾਲ ਹੀ। ਪਰ ਇਹ ਥੋੜੀ ਜਿਹੀ ਫੋਟੋ ਆ ਰਹੀ ਆਉਂਦੀ ਜੀ ਤੇ ਚਿਹਰਾ ਪੂਰਾ ਨਹੀਂ ਦਿਖ ਰਿਹਾ, ਅੱਧਾ ਚਿਹਰਾ ਦਿਖਦਾ ਜੀ, ਅੰਬਲੀ ਹੈਗਾ ਉਹ। ਗਰੀਬ ਬੰਦੇ ਦੇ ਚੱਕਦੇ ਆ, ਹੁਣ ਕੀ ਇੱਥੇ ਪੁਲਿਸ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ ਵੀ ਗਰੀਬ ਕਿਵੇਂ ਮਸੇ ਮਿਹਨਤ ਨਾਲ ਮੋਟਰਸਾਈਕਲ ਲੈਂਦਾ, ਲੱਖ ਡੇਢ ਦਾ ਮੋਟਰਸਾਈਕਲ ਹੋਇਆ ਪਿਆ। ਤੇ ਪੁਲਿਸ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਵੀ ਹੁਣ ਮੈਨੂੰ ਵੀ ਇਨਸਾਫ ਚਾਹੀਦਾ, ਵੀ ਮੈਨੂੰ ਵੀ ਮਿਲਣਾ ਚਾਹੀਦਾ, ਮੈਂ ਵੀ ਗਰੀਬ ਬੰਦਾ ਜੀ। 70-80 ਹਜ਼ਾਰ ਦਾ ਤਾਂ ਹੋਊਗਾ ਮੋਟਰਸਾਈਕਲ ਜੀ, ਨਵਾਂ 85,000 ਦਾ ਨਵਾਂ ਹੈ ਜੀ। ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਹੀ ਗਰੀਬ ਬੰਦਾ ਕਿੱਥੋਂ ਲੈ ਲੇਗਾ ਇੰਨਾ ਮੋਟਰਸਾਈਕਲ। ਇਹ ਤਾਂ ਹੁਣ ਪਤਾ ਨਹੀਂ ਜੀ ਸਾਨੂੰ, ਨਸ਼ੇ ਦਾ ਸੀਗਾ ਕਿਵੇਂ ਸੀ, ਉਹਨੇ ਚੱਕਦਾ ਨਿਕਲ ਗਿਆ, ਉਸ ਤੋਂ ਬਾਅਦ ਨਸ਼ੇ ਕਰਦਾ ਹੋਣਾ ਮੈਨੂੰ ਲੱਗਦਾ। ਹੁਣ ਪੁਲਿਸ ਨੂੰ ਕਾਰਵਾਈ ਚਾਹੀਦੀ ਨਾ ਬਈ ਚੱਕੇ ਜਾਂਦੇ ਆ ਮੋਟਰਸਾਈਕਲ ਤੇ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਜੀ। ਨਸ਼ਾ ਤਾਂ ਲੱਗਦਾ ਸੀ ਕੀਤਾ ਹੋਇਆ ਸੀ ਉਹਦਾ, ਡਿੱਗਦਾ ਜਿਹਾ ਫਿਰਦਾ ਸੀ ਤਾਂ ਉਹਨੇ ਚੱਕਦਾ ਨਿਕਲ ਗਿਆ ਬਸ ਉਵੇਂ ਜੀ। ਹਾਂਜੀ, ਹੁਣ ਮੈਂ ਦਰਖਾਸਤ ਲਾਉਣ ਚੱਲਿਆ ਸੀ ਉੱਥੇ ਹੀ, ਇਸ ਕਰਕੇ ਪਹਿਲਾਂ ਮੈਂ ਕਿਹਾ ਚਲੋ ਪਹਿਲਾਂ ਕੈਮਰੇ ਚੈੱਕ ਕੀਤੇ ਆ, ਉਹਦੇ 'ਚ ਫੋਟੋ ਆਇਆ ਥੋੜਾ ਜਿਹਾ ਬਸ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਹੁੰਦਾ। ਮੇਰੀ ਤਾਂ ਇਹ ਹੱਥ ਜੋੜ ਤੇ ਬੇਨਤੀ ਹੈ ਵੀ ਮੈਨੂੰ ਇਨਸਾਫ ਮਿਲੇ, ਮੈਂ ਗਰੀਬ ਬੰਦਾ, ਮੋਟਰਸਾਈਕਲ ਮੈਨੂੰ ਚਾਹੀਦਾ, ਜਿਵੇਂ ਮਰਜ਼ੀ ਮੇਰਾ ਜਿਵੇਂ ਮਰਜ਼ੀ ਕਰਨ ਵੀ ਮੈਨੂੰ ਮੋਟਰਸਾਈਕਲ ਚਾਹੀਦਾ, ਕਿ ਹੁਣ ਮੈਂ ਤਾਂ ਲੈ ਨਹੀਂ ਸਕਦਾ, ਇੰਨਾ ਮਹਿੰਗਾ ਮੋਟਰਸਾਈਕਲ ਹੈ, ਤੁਹਾਨੂੰ ਹੀ ਪਤਾ ਜੀ। ਮੈਂ ਜੀ ਦਿਹਾੜੀ ਕਰਦਾ, ਮਜ਼ਦੂਰੀ ਕਰਦਾ। ਹਾਂਜੀ।